ਵੈਟਨਰੀ ਏਆਈ ਵਰਕਰ ਯੂਨੀਅਨ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਹਲਕੇ ਪੱਟੀ ਦੇ ਦਾਣਾ ਮੰਡੀ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਗੱਲਬਾਤ ਕਰਦਿਆਂ ਵੈਟਨਰੀ ਏਆਈ ਵਰਕਰ ਯੂਨੀਅਨ ਸਰਬਜੀਤ ਨੇ ਦੱਸਿਆ ਕਿ ਪਿਛਲੇ ਚੌਦਾਂ ਸਾਲਾਂ ਤੋਂ ਉਹ ਪਸ਼ੂ ਪਾਲਣ ਵਿੱਚ ਅਤੇ ਨਸਲ ਸੁਧਾਰ ਵਿਭਾਗ ਵਿੱਚ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਵਿਭਾਗ ਵਿੱਚ ਵੈਕਸੀਨੇਸ਼ਨ ਅਤੇ ਹੋਰ ਕਈ ਤਰ੍ਹਾਂ ਦੇ ਕੰਮ ਵੀ ਮਹਿਕਮੇ ਦੇ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ, ਪਰ ਸਰਕਾਰ ਵੱਲੋਂ ਇੰਨੀ ਮਿਹਨਤ ਦੇ ਬਾਵਜੂਦ ਵੀ ਨਾ ਤਾਂ ਸਾਨੂੰ ਕੋਈ ਤਨਖਾਹ ਦਿੱਤੀ ਜਾ ਰਹੀ ਹੈ ਤੇ ਨਾ ਹੀ ਕੋਈ ਮਾਣ ਭੱਤਾ।
ਸਿੰਘ ਮੈਂ ਪਰਮਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਪੰਜਾਬ। ਅਸੀਂ ਲਾਲਜੀਤ ਭੁੱਲਰ ਜੀ ਨਾਲ ਬੈਠੇ ਤੇ ਮੀਟਿੰਗ ਕਰੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੱਤਾ ਜਾਊਗਾ, ਪਰ ਸਰਕਾਰ ਦੀ ਜਿਹੜੀ ਨੀਤੀਆਂ ਨੇ ਉਹਦੇ ਅਕੋਰਡਿੰਗ ਅਸੀਂ ਇੱਥੇ ਅੱਜ ਰੋਸ ਮਾਰਚ ਰੱਖਿਆ ਸੀਗਾ, ਜਿਸ ਕਰਕੇ ਸਾਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਸਾਡੇ ਮਹਿਕਮੇ ਵਿੱਚ ਹੀ ਸਾਨੂੰ ਜਾਂ ਤਾਂ ਰੈਗੂਲਰ ਪੋਸਟ ਤੇ ਕਰਿਆ ਜਾਵੇ, ਸਾਡਾ ਮਿਹਨਤਾਂ ਨਾਲ ਬਣਦਾ ਹੱਕ ਦਿੱਤਾ ਜਾਵੇ, ਕਿਉਂਕਿ ਅਸੀਂ ਮਹਿਕਮੇ ਵਿੱਚ ਵੈਕਸੀਨ ਦਾ ਕੰਮ ਵੀ ਕਰਦੇ, ਜੋ ਸਾਨੂੰ ਲਿਖਤੀ ਆਰਡਰ ਕੱਢੇ ਜਾਂਦੇ ਹਨ, ਕਿਉਂਕਿ ਲੰਪਿੰਗ ਸਕਿਨ ਦੇ ਦੌਰ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਆ ਮਹਿਕਮੇ ਤੇ ਪੰਜਾਬ ਦੇ ਫਾਰਮਰ ਦਾ। ਪਰ ਪੰਜਾਬ ਨੇ ਸਾਨੂੰ, ਸਰਕਾਰ ਨੇ ਐਸੀਆਂ ਨੀਤੀਆਂ ਦੇ ਵਿੱਚ ਸਾਨੂੰ ਭਰਤੀ ਕਰ ਲਿਆ ਜਿਹਦੇ ਵਿੱਚ ਮਿਹਨਤਾਂ ਨਾਲ ਬਿਲਕੁਲ ਨਹੀਂ ਦਿੱਤਾ ਤੇ ਫਾਰਮਰ ਤੇ ਇਸ ਚੀਜ਼ ਦਾ ਪ੍ਰਭਾਵ ਪੈਂਦਾ ਹੈ। ਇਸ ਨਾਲ ਜਿਹੜਾ ਪੰਜਾਬ ਦੇ ਪਸ਼ੂ ਪਾਲਕ ਆ ਉਹਨਾਂ ਤੇ ਭਾਰ ਪੈਂਦਾ। ਅਸੀਂ ਆਪਦਾ ਹੱਕ ਪਸ਼ੂ ਪਾਲਕ ਤੋਂ ਨਹੀਂ ਲੈਣਾ, ਪੰਜਾਬ ਸਰਕਾਰ ਤੋਂ ਮੰਗਦੇ ਹਾਂ। ਪੰਜਾਬ ਸਰਕਾਰ ਸਾਨੂੰ ਕਹਿ ਦਿੰਦੀ ਹੈ ਵੀ ਪਸ਼ੂ ਪਾਲਕ ਤੋਂ ਆਪਦਾ ਪੈਸੇ ਲਓ। ਇਹਦੇ ਨਾਲ ਤਾਂ ਸਾਡਾ ਪੰਜਾਬ ਦਾ ਜਿਹੜਾ ਪਸ਼ੂ ਪਾਲਕ ਆ ਉਹ ਬਹੁਤ ਘਾਟੇ ਜਾਂਦਾ, ਜਿਹਦੇ ਨਾਲ ਪਸ਼ੂਆਂ ਦੀ ਗਿਣਤੀ ਘਟ ਰਹੀ ਹੈ ਤੇ ਨਕਲੀ ਦੁੱਧ ਤਿਆਰ ਹੋ ਰਿਹਾ। ਲੋਕ ਪੰਜਾਬ ਦੀ ਜਨਤਾ ਦੇ ਹਿੱਤ ਵਾਸਤੇ ਅਸੀਂ ਪੰਜਾਬ ਸਰਕਾਰ ਤੋਂ ਉਹਦਾ ਹੱਕ ਮੰਗਦੇ ਜਿਹਨਾਂ ਪਸ਼ੂ ਧਨ ਵੱਧ ਸਕੇ। ਧੰਨਵਾਦ।
ਨਹੀਂ ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸਰਬਜੀਤ ਸਿੰਘ ਜੀ। ਨਾਲ
ਤੇ ਕੀ ਮਸਲਾ ਜਿਹੜਾ ਇਹ ਪ੍ਰਦਰਸ਼ਨ ਕਰਨ ਦਾ ਜੀ?
ਅਸੀਂ ਜੀ ਪਿਛਲੇ ਚੌਦਾਂ ਸਾਲਾਂ ਤੋਂ ਪਸ਼ੂ ਪਾਲਣ ਵਿਭਾਗ ਵਿੱਚ ਜਿਹੜਾ ਉਹ ਏਆਈ ਵਰਕਰ ਦਾ ਤੌਰ ਤੇ ਕੰਮ ਕਰਦੇ ਹਾਂ। ਸਾਨੂੰ ਚੌਦਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ, ਅਜੇ ਤੱਕ ਨਾ ਸਾਨੂੰ ਕੋਈ ਤਨਖਾਹ ਤੇ ਭੱਤਾ ਦਿੱਤਾ ਜਾਂਦਾ। ਅਸੀਂ ਫਿਰ ਵੀ ਚੌਦਾਂ ਸਾਲਾਂ ਤੋਂ ਜਿਹੜਾ ਮਹਿਕਮੇ ਨੂੰ ਸੇਵਾਵਾਂ ਦੇ ਰਹੇ ਹਾਂ, ਪਰ ਸਾਡੇ ਨਾਲ ਮਹਿਕਮਾ ਤੇ ਸਰਕਾਰ ਵੱਲੋਂ ਜਿਹੜੀ ਟਾਲ ਮਟੋਲ ਦੀ ਨੀਤੀ ਜਿਹੜੀ ਕਰਕੇ ਜਿਹੜਾ ਉਹ ਇੰਨਾ ਟਾਈਮ ਲੰਘਾ ਦਿੱਤਾ ਗਿਆ। ਅਸੀਂ ਪਿਛਲੇ ਇੱਕੀ ਸਤੰਬਰ ਤੋਂ ਜਿਹੜਾ ਉਹ ਅਠਾਹਠ ਸੈਕਟਰ ਮੋਹਾਲੀ ਡਾਇਰੈਕਟਰ ਦਫ਼ਤਰ ਜਿਹੜਾ ਉੱਥੇ ਪੱਕਾ ਮੋਰਚਾ ਲਾਇਆ ਹੋਇਆ, ਜਿਹਨੂੰ ਅੱਜ ਚਾਰ ਮਹੀਨੇ ਤੇ ਸੱਤ ਅੱਠ ਦਿਨ ਹੋ ਗਏ ਆ ਤੇ ਲਗਾਤਾਰ ਜਿਹੜਾ ਉਹ ਚੱਲ ਰਿਹਾ। ਮੇਨ ਗੇਟ ਜਿਹੜਾ ਉਹ ਬੰਦ ਕੀਤਾ ਹੋਇਆ।
ਅੱਜ ਅਸੀਂ ਪੱਟੀ ਰੋਸ ਰੈਲੀ ਰੱਖੀ ਸੀ ਮੰਤਰੀ ਲਾਲਜੀਤ ਭੁੱਲਰ ਦੇ ਹਲਕੇ ਵਿੱਚ ਕਿ ਇਹਨਾਂ ਨੂੰ ਜਿਹੜਾ ਇੱਥੇ ਧੌਣ ਤੇ ਗੋਡਾ ਰੱਖਿਆ ਜਾਵੇ ਤੇ ਇਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਜਿਹੜਾ ਉਹ ਕਿਸੇ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਆਮ ਵਿਅਕਤੀ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਪਰ ਰੋਸ ਰੈਲੀ ਤੋਂ ਪਹਿਲਾਂ ਹੀ ਲਾਲਜੀਤ ਭੁੱਲਰ ਮੰਤਰੀ ਪਸ਼ੂ ਪਾਲਣ ਨੇ ਸਾਨੂੰ ਬੁਲਾ ਲਿਆ ਤੇ ਭਰੋਸਾ ਦਿਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ।
ਕੀ ਕੀ ਮੰਗ ਸੀ ਤੁਹਾਡੀ?
ਸਾਨੂੰ ਮਹਿਕਮੇ ਵਿੱਚ ਪੱਕੇ ਤੌਰ ਤੇ ਐਡਜਸਟ ਕੀਤਾ ਜਾਵੇ, ਸਾਨੂੰ ਮਿਹਨਤਾਨਾ ਦਿੱਤਾ ਜਾਵੇ ਤੇ ਸਾਡੀ ਹਾਜ਼ਰੀ ਜਿਹੜੀ ਆ ਉਹ ਰੈਗੂਲਰ ਕੀਤੀ ਜਾਵੇ।
ਬਾਈ ਚਾਂਸ ਜੇ ਨਹੀਂ, ਫਿਰ ਵੀ ਦੁਬਾਰਾ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੇ ਇਸ ਤੋਂ ਅੱਗੇ ਕੀ ਐਕਸ਼ਨ?
ਅਸੀਂ ਅਠਾਹਠ ਸੈਕਟਰ ਮੋਹਾਲੀ ਵਿਖੇ ਪੱਕਾ ਮੋਰਚਾ ਲਗਾਇਆ, ਜਿਹਨੂੰ ਅਸੀਂ ਚੁੱਕਾਂਗੇ ਨਹੀਂ। ਜੇ ਨਹੀਂ ਮੰਨਦੇ, ਦੁਬਾਰਾ ਪੱਟੀ ਤੇ ਸਤੌਜ ਮੁੱਖ ਮੰਤਰੀ ਦੇ ਪਿੰਡ ਅਸੀਂ ਪੱਕਾ ਮੋਰਚਾ ਲਾਵਾਂਗੇ, ਰੋਸ ਰੈਲੀਆਂ ਕਰਾਂਗੇ, ਇਹਨਾਂ ਦਾ ਜਲੂਸ ਕੱਢਾਂਗੇ ਹਰ ਹਲਕੇ 'ਚ। ਅਸੀਂ ਪੂਰੇ ਪੰਜਾਬ 'ਚ ਕੰਮ ਕਰਦੇ ਹਾਂ, ਹਰ ਹਲਕੇ 'ਚ ਜਿਹੜਾ ਇਹਨਾਂ ਦਾ ਜਲੂਸ ਕੱਢਾਂਗੇ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।